ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਕਰਦੇ ਹਾਂ ਜੀ ਬਲੌਗ ਦੀ ਸਟਾਰਟਿੰਗ, ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਬਲੌਗ ਬਹੁਤ ਹੀ ਵਧੀਆ ਲੱਗੂਗਾ ਤੇ ਐਂਡ ਤੱਕ ਜਰੂਰ ਦੇਖਿਓ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਬਲੌਗ ਕਿੱਦਾਂ ਦਾ ਲੱਗਿਆ ਤੇ ਐਂਡ ਤੱਕ ਜਰੂਰ ਬਣੇ ਰਹੋ ਆਪਣੇ ਬਲੌਗ ਦੇ ਨਾਲ। ਉਧਰ ਚੱਲਾਂਗੇ। ਫੇਰ ਬਣਾ ਲੈਂਦੇ। ਕਿਸੇ ਨੇ ਕਮੈਂਟ ਦੇ ਵਿੱਚ ਪੁੱਛਿਆ ਸੀ, ਕਹਿੰਦੇ ਤੁਹਾਡੇ ਐਲੋਵੀਰਾ ਇੰਨਾ ਵਧੀਆ ਕਿਵੇਂ ਹੋਇਆ ਹੋਇਆ ਹੈਗਾ?
ਕਹਿੰਦੇ ਸਾਡੇ ਤਾਂ ਬੜਾ ਜ਼ਿਆਦਾ ਐਲੋਵੀਰਾ ਸੀਗਾ, ਉਹ ਤੱਕ ਉੱਗਾ ਹੋਇਆ ਸੀ ਤਾਂ ਪੱਟ ਤਾ ਕਹਿੰਦੇ। ਚਾਰ ਗੁਣਾ ਪੱਟ ਤਾ, ਇੱਕ ਗੁਣੇ ਰਹਿ ਗਿਆ। ਉਹ ਉੱਥੇ ਤੱਕ ਸੀਗਾ, ਉਹ ਡੇਗ ਤੱਕ ਐਲੋਵੀਰਾ ਸਾਰੇ। ਇੱਧਰੋਂ ਇੱਧਰ ਤੱਕ ਸੀਗਾ, ਫਿਰ ਉਹ ਕਰਤਾ, ਸਾਰਾ ਪੱਟਤਾ।
ਹੁਣ ਇੱਥੇ ਕੀ ਲਾਇਆ?
ਆਹ ਦੇਖ ਇੱਧਰ ਰੱਖਤਾ ਤੇ ਆ ਇੱਧਰ ਫੇਰ ਹੋ ਗਿਆ, ਰੂੜੀ ਤੇ ਸਿੱਟਿਆ ਤੀ। ਰੂੜੀ ਤੇ ਵੀ ਹਰਾ ਹੋ ਗਿਆ। ਦੇਖਣਾ ਇਸ ਕਿੰਨੀ ਕੁ ਇੱਕ ਬੱਟਾ ਖੱਬਲ ਕਰੇਲਾ ਕਿੰਨਾ ਕੁ ਕੁਛ ਪਿਆ ਵਾ।
ਆਹ ਕਾਹਤੋਂ ਪੱਟ ਤਾ ਭੂਆ?
ਕੀ?
ਆਹਾ ਅਨਾਰਾਂ ਵਾਲਾ।
ਪਤਾ ਨਹੀਂ ਪਟਾ ਤੇ ਹੁਣ ਇਹਨਾਂ ਤੇਰੇ ਫੁੱਫੜ ਨੇ ਹਟਾ ਤੇ ਹੋਣੇ, ਦੋਨੇ ਬੂਟੇ ਪੱਟ ਤੇ। ਇੱਕ ਬੱਕਰੇ ਨੇ ਪੱਟ ਤੀ ਨਾ। ਤੇ ਤਾਂ ਐਂ ਕਹਿੰਦੇ ਹੋਣਗੇ ਵੀ ਆਹ ਨਿੰਮ ਹੋ ਗਏ, ਵੀ ਨਿੰਮਾਂ ਦੀ ਥਾਂ ਵਧੀਆ ਹੋ ਜੂਗੀ। ਫਿਰ ਆਹ ਵਿੱਚ ਸੀ ਨਾ।
ਫਿਰ ਨਹੀਂ ਵਿੱਚ ਜੇ ਫਸੀ ਜਾਂਦੇ।
ਅਨਾਰਾਂ ਦਾ ਬੂਟਾ ਇੱਥੇ ਸੀ, ਇੱਕ ਤਾਂ ਨਿੰਮ ਦੇ ਨਾਲ ਹੀ ਸੀ, ਇੱਕ ਉੱਧਰ ਸੀਗਾ। ਫਿਰ ਵਿੱਚ ਉਹ ਹੁੰਦਾ ਸੀ ਤਾਂ ਪੱਟਦੇ ਹੋਣੇ। ਹੁਣ ਦੋਨੇ ਉਹ ਚੱਲ ਪਏ ਨਿੰਮ। ਉਹ ਵੀ ਟਾਹਲੀ ਵਾਹਵਾ ਹੋ ਗਈ ਨਾ, ਨਿੱਕੀ ਜਿਹੀ ਸੀ।
ਹੂੰ।
ਵਧੀਆ ਹੋ ਗਈ ਹੁਣ ਇਹ ਇੱਕ ਸਾਲ ਦੇ ਪਹਿਲਾਂ ਤਾਂ ਮਾੜੀ ਜਿਹੀ ਸੀ ਇਹ। ਆਹ ਭੈਣ ਸੁੱਕ ਗਈ ਨਾ ਵਿਚਾਰੀ, ਇਹਨੂੰ ਕੀ ਹੋ ਗਿਆ?
ਹੁਣ ਨੀ ਫੁੱਟਦੀ ਮੈਨੂੰ ਲੱਗਦਾ ਇਹ।
ਹੁਣ ਨਹੀਂ ਫੁੱਟਦੀ, ਹਾਂ ਇਹਨੂੰ ਕੁਛ ਸੋਕਾ ਸੋਕਾ ਪੈ ਗਿਆ ਤਾਂ ਬਾਹਲੀ ਸੋਹਣੀ ਬਕਰੈਣ ਸੀ, ਫੁੱਟੀ ਨਹੀਂ ਇਹ। ਉਹ ਤਾਂ ਫੁੱਟੀ ਹੋਈ ਸੀ ਜਦੋਂ ਮੈਂ ਗਈ ਹਾਂ, ਉਹ ਤੋਂ ਬਾਅਦ ਬਾਅਦ ਕੁਛ ਹੋ ਗਿਆ ਇਹਨੂੰ। ਜਾਂ ਤਾਂ ਕੁਛ ਵਿੱਚ ਜੜ ਜੁੜ ਚ ਪਾਤਾ ਉਹਨਾਂ ਭਾਈਆਂ ਨੇ ਹਨਾ।
ਹੂੰ।
ਹਾਂ।
ਉੱਥੇ ਛੱਡੀ ਚਾਬੀ।
ਉਹ ਪਿਆ ਜਿੰਦਾ ਉੱਥੇ।
ਨਹੀਂ ਚੱਕ ਕੇ ਆਪਾਂ ਖੋਲ ਕੇ ਦੇਖੀਏ ਅੰਦਰ ਕੀ ਹਾਲ ਚਾਲ ਆ। ਉਹ ਇੱਥੋਂ ਵੱਢੀ ਆ। ਆਹ ਸੀ ਇਹਦੇ ਕਰਕੇ, ਗੇਟ ਕਰਕੇ ਪੱਟਦੀ ਹੋਊਗੀ। ਜਿਵੇਂ ਅਮਰੂਦ ਹੋ ਜੂਗਾ, ਰੈਣ ਪੱਟ ਦਿੰਦੇ। ਕਿਆ ਹਾਲ ਚਾਲ ਹੋਇਆ ਪਿਆ, ਲੱਕੜਾਂ ਦਾ ਬੂਰਾ ਖਿੰਡਿਆ ਪਿਆ। ਲੱਕੜ ਬਾਲਣ ਪਾਥੀਆਂ ਪੱਤੀਆਂ। ਕਿੰਨੇ ਮੌਕੇ ਬਗੈਰ ਮਾਸ ਮਾਰਨ ਲੱਗੇ ਕਿੰਨਾ। ਜਿੰਮੂ ਚਾਂਬਲ ਗਿਆ, ਪੈ ਗਏ ਤੇਰੇ ਸਾਹਮਣੇ, ਪੈ ਗਏ ਤੇਰੇ ਨਾ। ਭੱਜ ਲਾ, ਭੱਜ ਲੈ, ਭੱਜ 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 ਭੱਜ, ਲਾ ਦੇ ਰੇਸ।
ਦੇਖੋ ਜੀ ਪਿੰਡ ਦਾ ਵਿਊ।
ਬਹੁਤ ਮੋਹ ਕਰਦੀਆਂ ਨੇ, ਕੋਈ ਵੀ ਮੈਂ ਕੰਮ ਕਹਾਂ, ਇਹਨਾਂ ਨੇ ਮੇਰੇ ਅੱਗੇ ਆਖੇ ਲੱਗ ਜਾਂਦੀਆਂ ਨੇ, ਸਾਰਾ ਕੰਮ ਕਰ ਦਿੰਦੀਆਂ ਨੇ। ਤੇ ਇਹ ਸਾਡੀ ਵੱਡੀ ਕੁੜੀ ਹੈਗੀ, ਇਹ ਸਾਡੀ ਛੋਟੀ ਕੁੜੀ ਆ। ਤੇ ਹੁਣ ਮੇਰੇ ਕੋਲ ਆਈਆਂ ਹੋਈਆਂ ਨੇ, ਕਹਿੰਦੀ ਆਂਟੀ ਕੋਈ ਕੰਮ ਤਾਂ ਨਹੀਂ ਹੈਗਾ? ਮੈਂ ਕਿਹਾ ਨਹੀਂ, ਤੁਸੀਂ ਮੇਰੇ ਕੋਲ ਆ ਜਾਇਆ ਕਰੋ, ਮੈਨੂੰ ਮਿਲ ਜਾਇਆ ਕਰੋ, ਇੰਨੇ ਨਾਲ ਮੇਰਾ ਜੀਅ ਲੱਗ ਜਾਂਦਾ ਗਾ, ਮੇਰਾ ਟਾਈਮ ਪਾਸ ਹੋ ਜਾਂਦਾ ਗਾ। ਮੈਂ ਇਕੱਲੀ ਵਿਹਲੀ ਬੈਠੀ ਰਹਿੰਦੀ ਹੈਗੀ ਇੱਥੇ, ਚੱਲ ਮੇਰਾ ਜੀਅ ਜਿਹਾ ਲੱਗ ਜਾਂਦਾ ਗਾ, ਜਦੋਂ ਆਪਣੀ ਫਿਰ ਗੱਲਾਂ ਬਾਤਾਂ ਸੁਣਾਉਂਦੀਆਂ ਨੇ, ਮੈਂ ਮੇਰੀਆਂ ਸੁਣਦੀਆਂ ਨੇ।
ਕੱਲ੍ਹ ਨੂੰ ਬਰਨਾਲੇ ਜਾਓਗੇ ਭੂਆ?
ਹਾਂ, ਕੱਲ੍ਹ ਨੂੰ ਚੱਲੂੰਗੀ ਮੈਂ ਬਰਨਾਲੇ। ਹੁਣ ਮੈਂ ਕੱਲ੍ਹ ਨੂੰ ਜਾਊਂ ਬਰਨਾਲੇ, ਫਿਰ ਤੁਸੀਂ ਇੱਥੇ ਆ ਕੇ ਖੇਡ ਜਾਇਆ ਕਰੋ ਦਾਦੀ ਕੋਲ, ਹੈ ਨਾ? ਦਾਦੀ ਨਾਲ ਕੰਮ ਧੰਦਾ ਕਰਾ ਲਿਆ ਕਰੋ ਤੇ ਜੀ ਲਵਾ ਲਿਆ ਕਰੋ, ਹੈ ਨਾ? ਹਾਂ। ਫਿਰ ਮੈਂ 10-15 ਕੁ ਦਿਨਾਂ ਬਾਅਦ ਫੇਰ ਆ ਜਾਊਂਗੀ। ਇੰਨੇ ਨੂੰ ਚੱਲ ਆਪਣਾ ਫਰਸ਼ ਵਗੈਰਾ ਸਾਰਾ ਕੰਮ ਹੋ ਜਾਊਗਾ, ਨਾਲੇ ਮੇਰਾ ਵੀ ਥੋੜ੍ਹਾ ਜਿਹਾ ਆਪਰੇਸ਼ਨ ਦਾ ਫਰਕ ਪੈ ਜਾਊਗਾ। ਵੈਸੇ ਤਾਂ ਮੇਰਾ ਵੀ ਜੀਅ ਨਹੀਂ ਲੱਗਣਾ ਜਾ ਕੇ।
ਉੱਥੇ ਆਇਆ ਵੀ ਸੁੰਨ ਸਰਾਇ ਜਿਹੀ ਹੋਊਗੀ ਉੱਥੇ, ਐਵੇਂ ਰੌਣਕ ਜਿਹਾ ਨਹੀਂ ਹੋਣਾ।
ਚੱਲ ਫਿਰ ਹੁਣ ਜਾਣਾ ਪੈਣਾ ਹਨਾ, ਸਾਰੇ ਪਾਸੇ ਦੇਖਣਾ ਪੈਂਦਾ ਗਾ ਆਪਾਂ ਨੂੰ। ਹੁਣ ਇੰਨਾ ਪੈਸਾ ਵੀ ਲੱਗਿਆ ਗਾ, ਆਪਰੇਸ਼ਨ ਬਥੇਰੀ ਔਖ ਕੱਟੀ ਹੈਗੀ, ਬਹੁਤ ਔਖਾ ਹੁੰਦਾ ਗਾ ਨਾ ਇਸ ਤਰ੍ਹਾਂ ਵੀ ਆਪਰੇਸ਼ਨ ਖਰਾਬ ਹੋ ਜਾਣ ਤੇ ਬਾਹਲਾ ਦੁੱਖ ਹੁੰਦਾ ਸੀ, ਬਾਹਲਾ ਦਰਦ ਵਗੈਰਾ ਹੁੰਦਾ ਰਹਿੰਦਾ ਸੀ, ਇੰਨੀ ਤਕਲੀਫ ਹੁੰਦੀ ਸੀ ਵੀ ਮੈਂ ਬਾਹਲਾ ਜਿਹਾ ਜੀ ਔਖਾ ਹੁੰਦਾ। ਬਸ ਚਲੋ ਪਰਮਾਤਮਾ ਨੇ ਵਧੀਆ ਸੁਣ ਲਈ, ਆਪਰੇਸ਼ਨ ਠੀਕ ਠਾਕ ਹੋ ਗਿਆ, ਵਧੀਆ ਸਿਹਤ ਵੀ ਠੀਕ ਆ ਗਈ, ਹੁਣ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਚੱਲ ਪਰਮਾਤਮਾ ਇਸ ਤਰ੍ਹਾਂ ਹੀ ਸਭ ਦਾ ਸਾਥ ਦੇਵੇ ਨਾ, ਜਿਵੇਂ ਮੇਰੀ ਸੁਣੀ ਮੈਂ ਤਾਂ ਕਹਿੰਦੀ ਹਾਂ, ਰੱਬ ਪਰਮਾਤਮਾ ਸਭ ਦੀ ਸੁਣੇ। ਬਹੁਤ ਤਕਲੀਫ ਹੁੰਦੀ ਸੀ ਜਦੋਂ ਮੇਰੀ ਇੰਨੀ ਔਖ ਆਈ ਸੀ। ਇੱਥੇ ਐਂਡ ਕਰਦੇ ਹਾਂ। ਪ੍ਰਿਤਪਾਲ ਆਪਣੇ ਕੋਲ ਆਈ ਹੋਈ ਸੀਗੀ, ਉਹ ਕਹਿੰਦੀ ਭੂਆ ਜੀ ਆਪਾਂ ਵਲੌਗ ਇੱਥੇ ਹੀ ਬਣਾਉਣਾ ਅੱਜ। ਪ੍ਰਿਤਪਾਲ ਨੇ ਜਿਹੜਾ ਵਲੌਗ ਇੱਥੇ ਬਣਾਇਆ ਸੀਗਾ ਆਪਦੀ ਭੂਆ ਕੋਲੇ, ਕਹਿੰਦੀ ਭੂਆ ਜੀ ਆਪਾਂ ਵਲੌਗ ਬਣਾਵਾਂਗੇ। ਆਪਾਂ ਜਿਹੜਾ ਦੇਖੋ ਤੁਹਾਨੂੰ ਵੀ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰ ਦਿਓ ਵੀ ਵਲੌਗ ਕਿਸ ਤਰ੍ਹਾਂ ਦਾ ਲੱਗਿਆ। ਅੱਗੇ ਤੋਂ ਅਸੀਂ ਕੋਸ਼ਿਸ਼ ਕਰਿਆ ਕਰੂਗੀ ਪ੍ਰਿਤਪਾਲ ਵੀ ਵੱਧ ਤੋਂ ਵੱਧ ਵਧੀਆ ਸੋਹਣਾ ਵਲੌਗ ਬਣਾਵੇ, ਜਾਂ ਤੁਹਾਡੇ ਕਿਸੇ ਨੂੰ ਪਸੰਦ ਆਵੇ ਸਾਰੇ ਦਰਸ਼ਕਾਂ ਨੂੰ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਸ ਤਰ੍ਹਾਂ ਦਾ ਵਲੌਗ ਲੱਗਦਾ ਗਾ। ਹਾਂਜੀ, ਹੁਣ ਕੱਲ੍ਹ ਨੂੰ ਪ੍ਰਿਤਪਾਲ ਨਵਾਂ ਵਲੌਗ ਬਣਾਊ, ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।